ਹਾਂਜੀ ਦੋਸਤੋ, ਗੁਰਦੀਪ ਸਿੰਘ ਦੀ ਪ੍ਰੋਫਾਈਲ ਤੇ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਮੇਰੇ ਵੀਰਾਂ ਨੂੰ ਜਿਹੜੀ ਅੱਜ ਦੀ ਆਪਾਂ ਜਾਣਕਾਰੀ ਦੇਣੀ ਹੈ, ਉਹ ਦੇਣੀ ਹੈ ਬੁਢਾਪਾ ਪੈਨਸ਼ਨ ਜਾਂ ਆਪਣੀ ਵਿਧਵਾ ਪੈਨਸ਼ਨ, ਅੰਗਹੀਣ ਪੈਨਸ਼ਨ ਜਿਹੜੀਆਂ ਰਹਿ ਗਈਆਂ ਨੇ ਜੀ, ਉਹ ਇਸ ਮਹੀਨੇ ਦੀਆਂ, ਅਪ੍ਰੈਲ ਦੀਆਂ, ਉਹਦਾ ਕੀ ਕਾਰਨ ਹੈ, ਕਿਉਂ ਨਹੀਂ ਆਈਆਂ ਅਜੇ ਤੱਕ। ਸੋ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦੇਵਾਂਗੇ। ਸੋ ਜਾਣਕਾਰੀ ਨੂੰ ਜੀ ਪੂਰਾ ਸੁਣ ਲਿਓ, ਵੀਡੀਓ ਨੂੰ ਪੂਰਾ ਦੇਖ ਲਓ। ਵੀਡੀਓ ਨੂੰ ਪੂਰਾ ਦੇਖਣ ਤੋਂ ਪਹਿਲਾਂ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਫੋਲੋ ਨਹੀਂ ਕੀਤਾ, ਉਹ ਫੋਲੋ ਕਰ ਲਓ ਜੀ। ਅਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਕਮੈਂਟ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਆਪਾਂ ਤੁਹਾਡੇ ਲਈ ਅੱਗੇ ਵੀ ਇਹੋ ਜਿਹੀ ਵੀਡੀਓ ਜੀ ਜਿਹੜੀ ਬਣਾਉਂਦੇ ਹਾਂ ਤਾਂ ਲੈ ਕੇ ਆਉਂਦੇ ਰਹੀਏ। ਸੋ ਹਾਂਜੀ, ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਅਠਾਈ ਤਰੀਕ ਤੱਕ ਭਗਵੰਤ ਮਾਨ ਸਰਕਾਰ ਨੇ ਅਪ੍ਰੈਲ ਮਹੀਨੇ ਦੀਆਂ ਬਹੁਤ ਸਾਰੀਆਂ ਪੈਨਸ਼ਨਾਂ ਨੇ ਜਿਹੜੀਆਂ ਬਜ਼ੁਰਗਾਂ ਦੀਆਂ, ਵਿਧਵਾ ਅਤੇ ਆਪਣਾ ਅੰਗਹੀਣ, ਉਹ ਖਾਤਿਆਂ ਦੇ ਵਿੱਚ ਪਾ ਦਿੱਤੀਆਂ ਨੇ, ਜਿਹੜੀ ਕਿ ਤਕਰੀਬਨ ਪੰਦਰਾਂ ਸੌ ਰੁਪਏ ਮਹੀਨੇ ਦੀ ਪੈਨਸ਼ਨ ਸਾਰਿਆਂ ਦੇ ਖਾਤੇ ਦੇ ਵਿੱਚ ਆਈ ਹੈ। ਪਰ ਜਿਹੜੀ ਹੁਣ ਨਵੀਂ ਜਾਣਕਾਰੀ ਨਿਕਲ ਕੇ ਆ ਰਹੀ ਹੈ ਜੀ, ਉਹ ਆ ਰਹੀ ਹੈ ਕਿ ਹੁਣ ਜਿਨ੍ਹਾਂ ਦੀ ਪੈਨਸ਼ਨਾਂ ਰਹਿੰਦੀਆਂ ਨੇ, ਉਹਨਾਂ ਦੀ ਕੋਈ ਜਾਂਚ ਚੱਲ ਰਹੀ ਹੈ ਵਿਭਾਗ ਵੱਲੋਂ, ਜਿਨ੍ਹਾਂ ਦੇ ਵਿੱਚ ਉਹਨਾਂ ਵੱਲੋਂ ਛਾਂਟੀ ਕੀਤੀ ਜਾ ਰਹੀ ਹੈ ਆਪਣੇ ਪ੍ਰੂਫਾਂ ਦੀ। ਕੋਈ ਨਜਾਇਜ਼ ਪੈਨਸ਼ਨਾਂ ਨੇ ਜਿਹੜੇ ਵਿੱਚੋਂ ਕੱਟੀਆਂ ਜਾਣਗੀਆਂ ਅਤੇ ਜਾਇਜ਼ ਪੈਨਸ਼ਨਾਂ ਨੇ ਜਿਹੜੀਆਂ ਜੀ ਉਹ ਹੀ ਲਾਗੂ ਹੋਣਗੀਆਂ, ਅਤੇ ਹੋ ਸਕਦਾ ਜੀ ਉਹ ਪੈਨਸ਼ਨਾਂ ਪੱਚੀ ਸੌ ਰੁਪਇਆ ਹੀ ਆਉਣ। ਕਈ ਜ਼ਿਲ੍ਹਿਆਂ ਦੇ ਵਿੱਚ ਖਬਰ ਸੁਣਨ ਵਿੱਚ ਆਈ ਹੈ ਕਿ ਕੁਛ ਲੋਕਾਂ ਦੀ ਪੱਚੀ ਸੌ ਪੈਨਸ਼ਨ ਆ ਗਈ ਹੈ, ਪਰ ਆਪਣੇ ਹਾਲੇ ਤੱਕ ਕਿਸੇ ਦੀ ਨਹੀਂ ਆਈ ਹੈਗੀ ਜੀ। ਤਾਂ ਕਰਕੇ ਆਪਾਂ ਇਹ ਜਾਣਕਾਰੀ ਨੂੰ ਅਧੂਰੀ ਮੰਨਦੇ ਹਾਂ। ਪਰ ਜਿਹੜੀ ਜਾਣਕਾਰੀ ਮੁਤਾਬਕ ਜੀ ਸੁਣਨ ਵਿੱਚ ਆਇਆ ਕਿ ਬਹੁਤ ਸਾਰੀਆਂ ਪੈਨਸ਼ਨਾਂ ਨੇ ਜਿਹੜੀਆਂ ਹਾਲੇ ਰਹਿੰਦੀਆਂ ਨੇ ਪੈਣ ਕਣੀਓ, ਮਹੀਨਾ ਪੂਰਾ ਹੋ ਗਿਆ ਪਰ ਹਾਲੇ ਤੱਕ ਪੈਨਸ਼ਨ ਨਹੀਂ ਪਈ। ਉਹਦਾ ਵੱਡਾ ਕਾਰਨ ਇਹੀ ਹੈ ਜੀ ਕਿ ਇਹਨਾਂ ਦੀ ਜਿਹੜੀ ਛਾਂਟੀ ਹੈ, ਪਿੰਡਾਂ ਦੇ ਵਿੱਚ ਘਰ ਘਰ ਆ ਕੇ ਮੁਲਾਜ਼ਮ ਕਾਗਜ਼ਾਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਕਰ ਰਹੇ ਨੇ ਕਿ ਉਹਨਾਂ ਕੋਲ ਕੀ ਪ੍ਰੋਪਰਟੀ ਹੈ, ਕੀ ਸਰਕਾਰੀ ਮੁਲਾਜ਼ਮ ਤਾਂ ਨਹੀਂ, ਉਹਨਾਂ ਦਾ ਸਾਰਾ ਰਿਕਾਰਡ ਚੈੱਕ ਕੀਤਾ ਜਾ ਰਿਹਾ। ਸੋ ਹੁਣ ਕਰਦੇ ਹਾਂ ਜੀ ਇਹ, ਜੇਕਰ ਤੁਹਾਡੀ ਬੁਢਾਪਾ ਪੈਨਸ਼ਨ ਵੀ ਕੱਟਦੀ ਹੈ, ਪਹਿਲਾਂ ਤਾਂ ਤੁਸੀਂ ਦਸ ਤਰੀਕ ਤੱਕ ਆਪਣੀ ਪੈਨਸ਼ਨ ਦੇ ਤੁਸੀਂ ਇੰਤਜ਼ਾਰ ਕਰਨਾ ਹੈ। ਪਰ ਜੇਕਰ ਤੁਹਾਡੀ ਜਾਇਜ਼ ਪੈਨਸ਼ਨ ਲੱਗੀ ਹੋਈ ਹੈ, ਤੁਹਾਡੇ ਡਾਕੂਮੈਂਟ ਸਹੀ ਨੇ, ਸਾਰੇ ਕਾਗਜ਼ ਸਹੀ ਨੇ, ਤਾਂ ਤੁਸੀਂ ਆਪਣੇ ਜਿਹੜੇ ਕਾਗਜ਼ ਨੇ, ਆਪਣੇ ਸਾਰੇ ਪ੍ਰੂਫ ਸਹੀ, ਉਹ ਲੈ ਕੇ ਜੀ ਆਪਣੇ ਜਿਹੜੇ ਜ਼ਿਲ੍ਹਾ ਦਫ਼ਤਰ ਦੇ ਵਿੱਚ ਸਮਾਜ ਭਲਾਈ ਭਲਾਈ ਵਿਕਾਸ ਦਫ਼ਤਰ ਜਿਹੜਾ ਪੈਨਸ਼ਨ ਵਿਭਾਗ ਦਾ ਹੁੰਦਾ ਹੈ, ਸੋ ਉੱਥੇ ਚਲਾ ਜਾਣਾ ਜੀ। ਤੁਸੀਂ ਉੱਥੇ ਚੱਲ ਜਾ ਕੇ ਆਪਣੇ ਡਾਕੂਮੈਂਟਾਂ ਨੂੰ ਵੈਰੀਫਾਈ ਕਰਵਾ ਕੇ ਆਪਣੀ ਪੈਨਸ਼ਨ ਨੂੰ ਦੁਬਾਰਾ ਤੁਸੀਂ ਚਾਲੂ ਕਰਵਾ ਸਕਦੇ ਹੋ ਜੀ। ਸੋ ਅੱਗੇ ਜੇਕਰ ਕੋਈ ਜਾਣਕਾਰੀ ਮਿਲਦੀ ਹੈ ਤਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।